Guru ਕੀ ਸੰਗਤ, ਆਓ ਪਹਿਲਾਂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਜਿਹੜੀ ਸਾਂਝੀ ਕਰੀਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੇ ਪਾਤਸ਼ਾਹ ਦੇ ਪਾਤਸ਼ਾਹ, ਧੰਨ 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 ਸ੍ਰੀ Guru Granth Sahib ਜੀ ਮਹਾਰਾਜ, ਉਹਨਾਂ ਦੀ ਆਪਾਂ ਹਾਜ਼ਰੀ ਵਿੱਚ ਬੈਠੇ ਹਾਂ। ਪਾਤਸ਼ਾਹ ਸਦ ਬਖਸ਼ੰਦ ਸਦਾ ਮਿਹਰਬਾਨਾ। ਪਾਤਸ਼ਾਹ ਜੋ ਹਨ, ਇਹ ਜੋ ਆਪਾਂ ਨੂੰ ਉਪਦੇਸ਼ ਦਿੰਦੇ ਹਨ, ਉਹ ਉਪਦੇਸ਼ ਦੇ ਵਿੱਚ ਬੜਾ ਸੌਖਾ ਸਵਾਲ ਕਰਦੇ ਹਨ, ਕਿੱਥੋਂ ਉਪਜੇ, ਕਹਿ ਰਹੇ, ਕਹਿ ਮਾਏ ਸਮਾਵੇ। ਅਸੀਂ ਕਿੱਥੋਂ ਆਏ ਹਾਂ, ਕਿੱਥੇ ਅਸੀਂ ਜਾਣਾ ਹੈ ਤੇ ਇਸ ਜ਼ਿੰਦਗੀ ਦਾ ਇੱਥੇ ਸਾਡਾ ਕੀ ਮਕਸਦ ਹੈ। ਪਾਤਸ਼ਾਹ ਬੜੇ ਪਿਆਰ ਨਾਲ ਦੱਸਦੇ ਹਨ, ਕਈ ਜਨਮ ਬੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। 84 ਲੱਖ ਜੂਨ ਹੈ। ਇਹ ਜੂਨਾਂ ਭੋਗ ਭੋਗ ਕੇ ਅਸੀਂ ਇਨਸਾਨ ਬਣਦੇ ਹਾਂ। ਭਾਗਾਂ ਵਾਲੇ ਹੁੰਨੇ ਹਾਂ ਆਪਾਂ ਜਦੋਂ ਇਨਸਾਨ ਬਣਦੇ ਹਾਂ ਤੇ Guru ਦੀ ਬਾਣੀ ਦੀ ਸਾਨੂੰ ਸਮਝ ਲੱਗੇ। ਤੇ ਪਾਤਸ਼ਾਹ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰ ਨਾਮ ਧਿਆਏ। ਆਪਾਂ ਬਚਪਨ ਤੋਂ ਸੁਣਦੇ ਹਾਂ, ਨਾਮ ਧਿਆਓ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਆਪਾਂ ਇਹ ਵੀ ਸੁਣਦੇ ਹਾਂ, ਨਾਮ ਜਪੋ, ਸੇਵਾ ਕਰੋ, Kirtan ਕਰੋ। ਕਲਯੁਗ ਮੇ Kirtan ਪ੍ਰਧਾਨਾ। ਆਪਾਂ Kirtan ਸੁਣ ਰਹੇ ਹਾਂ ਪਿਆਰੇ ਗੁਰਮੁਖਾਂ ਤੋਂ। ਕਲਯੁਗ ਮੈਂ Kirtan ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਾਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਨਾਮ ਉਹਨਾਂ ਦੇ ਕੋਲ ਹੁੰਦਾ ਹੈ, ਫਿਰ ਨਾਮ ਜਪਦੇ ਨੇ। ਨਾਮ ਦਾਨ ਇਸ਼ਨਾਨ, ਇਹ ਵੀ ਇੱਕ ਪ੍ਰਿੰਸੀਪਲ ਹੈ, ਫਾਊਂਡੇਸ਼ਨ ਹੈ Sikhi ਦੀ। ਇਸ਼ਨਾਨ ਅੰਦਰ ਕਰਨਾ।
ਸੋ seva ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। Guru ਮਹਾਰਾਜ ਦੀ ਸੇਵਾ ਜਿਹੜੀ ਕਰਨੀ ਹੈ, ਇਹ ਬਹੁਤ ਉੱਚੀ ਤੇ ਸੁੱਚੀ ਸੇਵਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। Baba ਜੀ ਨੇ, ਬਾਬਾ ਮਾਨ ਸਿੰਘ ਜੀ ਨੇ ਬਹੁਤ ਸੇਵਾ ਕੀਤੀ, ਬਹੁਤ ਸੰਗਤਾਂ ਨੂੰ ਜੋੜਿਆ ਹੈ। ਅਸੀਂ ਬਹੁਤ ਧੰਨਵਾਦੀ ਹਾਂ ਕਿ ਮਹਾਰਾਜ ਨੇ ਐਸਾ ਸਮਾਂ ਬਣਾਇਆ ਕਿ ਅਸੀਂ ਅੱਜ ਇੱਥੇ ਹਾਜ਼ਰੀ ਭਰ ਰਹੇ ਹਾਂ। ਆਪ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ, ਬਹੁਤ ਧੰਨਵਾਦ ਹੈ। ਬਚਨ ਤਾਂ ਇਹੀ ਨੇ ਕਿ Guru ਦੇ ਲੜ ਲੱਗੀਏ, Guru ਦੇ ਲੜ ਲੱਗੀਏ, ਫਿਰ ਸਾਨੂੰ ਪਿਆਰ ਉੱਠਦਾ ਹੈ। ਆਏ ਮਿਲ ਗੁਰਸਿੱਖ, ਆਏ ਮਿਲ ਤੂੰ ਮੇਰੇ Guru ਕੇ ਪਿਆਰੇ। ਸੋ ਉਹਦੇ ਨਾਲ ਫਿਰ ਸਾਡੀ ਏਕਤਾ ਹੁੰਦੀ ਹੈ, ਸਾਡੀ ਸਾਂਝ ਪੈਂਦੀ ਹੈ, ਫਿਰ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪਾਤਸ਼ਾਹ ਦਾ ਬਹੁਤ ਧੰਨਵਾਦ। ਮਹਾਰਾਜ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਇਹ ਬਖਸ਼ਿਸ਼ ਕਰਨ, ਸਾਨੂੰ ਸੋਝੀ ਆਵੇ ਕਿੱਥੋਂ ਉਪਜੇ, ਕਹਿ ਰਹੇ, ਕਹਿ ਮਾਏ ਸਮਾਏ, ਅਸੀਂ ਕਿੱਥੇ ਜਾਣਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।